ਪਿਛਲੇ ਪੰਜ ਦਿਨਾਂ ਤੋਂ ਅੱਡਾ ਹਰੀਪੁਰਾ ਵਿਖੇ ਨਾ ਬਿਜਲੀ ਤੇ ਨਾ ਪਾਣੀ। ਪਰੇਸ਼ਾਨ ਹੋ ਕੇ ਇਲਾਕਾ ਨਿਵਾਸੀਆਂ ਨੇ ਸੜਕਾਂ ਤੇ ਉਤਰਨਾ ਪਿਆ ਅਤੇ ਬਿਜਲੀ ਬੋਰਡ ਅਤੇ ਕਾਰਪੋਰੇਸ਼ਨ ਦਾ ਪਿੱਟ ਸਿਆਪਾ ਕਰਨਾ ਪਿਆ। AV Punjab News ਦੀ ਖਾਸ ਰਿਪੋਰਟ।
ਬੋਲੋ, ਬੋਲੋ, ਬੋਲੋ। ਪੰਜਾਬ ਰਾਜ ਬਿਜਲੀ ਬੋਰਡ। ਮੁਰਦਾਬਾਦ। ਪੰਜਾਬ ਰਾਜ ਬਿਜਲੀ ਬੋਰਡ। ਮੁਰਦਾਬਾਦ। ਪੰਜਾਬ ਰਾਜ ਬਿਜਲੀ ਬੋਰਡ। ਮੁਰਦਾਬਾਦ। ਪੰਜਾਬ ਰਾਜ ਹਾਏ ਹਾਏ। ਹਾਏ ਹਾਏ। ਹਾਏ ਹਾਏ। ਹਾਏ ਹਾਏ। ਹਾਏ ਹਾਏ। ਬਿਜਲੀ ਬੋਰਡ ਮੁਰਦਾਬਾਦ।
ਆਇਓ ਯਾਰ, ਇੱਥੇ ਖੜੇ ਹੋਵੇ ਤਾਂ ਫੇਰ ਹੋਣਾ ਇਹ ਕੰਮ, ਖਲੋਤਿਆਂ ਕੋਈ ਨਹੀਂ ਹੋਣਾ ਪਿੱਛੋਂ।
ਮੈਂ ਪਰਸੋਂ ਨੂੰ ਵੀਵੋ ਚ ਆਪਸ਼ਨ ਮਿਲ ਜਾਂਦੀ ਹੈ, ਓਪੋ ਵੇਖਦਾ ਘੱਟ ਆ, ਵੀਵੋ ਸਹੀ ਹੈ, ਬਸ ਵੀਵੋ ਸਹੀ ਹੈ। ਉਹਨਾਂ ਸੇਲ ਦੀ ਟੈਨਸ਼ਨ ਵੀ ਨਹੀਂ ਕੀ ਬਸ ਰਿਪੋਰਟ।
ਕੀ ਕਰੀਏ?
ਇੱਕ ਮਿੰਟ ਠਹਿਰੋ, ਇੱਕ ਮੈਂ ਇੱਕ ਮਿੰਟ।
ਬਹਿ ਕੇ ਗੱਲ ਕਰ ਲਓ ਜਿਹੜੀ।
ਪੰਜਾਬ ਰਾਜ ਬਿਜਲੀ ਬੋਰਡ।
ਹਾਏ ਹਾਏ। ਬਿਜਲੀ ਬੋਰਡ।
ਹਾਏ ਹਾਏ।
ਹਾਏ ਹਾਏ। ਬਿਜਲੀ ਬੋਰਡ। ਹਾਏ ਹਾਏ। ਬਿਜਲੀ ਬੋਰਡ। ਹਾਏ ਹਾਏ। ਬਿਜਲੀ ਬੋਰਡ। ਹਾਏ ਹਾਏ। ਹਾਏ ਹਾਏ।
ਬਿਜਲੀ ਬੋਰਡ, ਬਿਜਲੀ ਬੋਰਡ, ਬਿਜਲੀ ਬੋਰਡ। ਸਾਡਾ ਜੇਈ, ਸਾਡਾ ਜੇਈ, ਸਾਡਾ ਜੇਈ। ਇਸਲਾਮਾਬਾਦ ਬਿਜਲੀ ਬੋਰਡ।
ਭਾਜੀ, ਮੈਂ ਇਲਾਕਾ ਨਿਵਾਸੀਆਂ ਦੇ, ਪਹਿਲਾਂ ਤਾਂ ਆਪਣੇ ਇਲਾਕੇ ਦੇ ਲੋਕਾਂ ਦਾ ਸ਼ੁਕਰਗੁਜ਼ਾਰ ਹਾਂ ਜਿਹੜਾ ਸਾਡੇ ਨਾਲ ਹਰ ਕੰਮ 'ਚ ਸਹਿਮਤ ਹੁੰਦੇ ਨੇ। ਭਾਜੀ, ਪੰਜ ਦਿਨ ਹੋ ਗਏ ਆ, ਸਾਡੇ ਇਲਾਕੇ ਦੀ, ਸਾਡੇ ਘਰਾਂ ਦੀ ਬੱਤੀ ਨਹੀਂ ਆ ਰਹੀ। ਦੁਕਾਨਦਾਰਾਂ ਦੀਆਂ ਕੈਂਡੀਆਂ, ਫਰਿੱਜਾਂ ਬੰਦ ਹੋ ਗਈਆਂ ਨੇ। ਨੁਕਸਾਨ ਤੇ ਨੁਕਸਾਨ ਹੋ ਰਿਹਾ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਕੀ ਕਾਰਨ ਹੈਗਾ?
ਕਾਰਨ ਇਹ ਬਿਜਲੀ ਦੀ ਤਾਰਾਂ ਫੇਸ ਉੱਠਦੇ ਨੇ, ਇੱਥੋਂ ਟਾਂਕੇ ਲਾ ਕੇ ਚੱਲ ਜਾਂਦੇ ਨੇ, ਕਦੀ ਉੱਤੇ ਆਉਂਦੇ ਨੇ, ਕਦੀ ਥੱਲੇ ਆਉਂਦੇ ਨੇ। ਜਿਹੜਾ ਕੋਈ ਆਉਂਦਾ ਚੜ੍ਹਨ ਨਹੀਂ ਦਿੰਦਾ, ਕੋਈ ਲਾਹਣ ਨਹੀਂ ਦਿੰਦਾ, ਇਹੋ ਹੀ ਕਹਿੰਦੇ ਨੇ ਸਾਡਾ ਵਾ। ਇਹਨੂੰ ਬਿਲਕੁਲ ਸਹੀ ਕਨੈਕਸ਼ਨ ਲਾਏ ਜਾਣ, ਬਿਲਕੁਲ ਤਾਰਾਂ ਸਹੀ ਕਰਨ ਬਰਾਬਰ। ਮਹੱਲੇ ਦੇ ਵੇਖੋ ਤਾਰਾਂ ਦਾ ਜਾਲ ਵਿਛਿਆ ਪਿਆ, ਕੋਈ ਸੁਣਵਾਈ ਨਹੀਂ। ਕੋਈ ਮਾੜੀ ਮੰਦਭਾਗੀ ਘਟਨਾ ਹੋ ਗਈ, ਕੌਣ ਜ਼ਿੰਮੇਵਾਰੀ ਲਏਗਾ?
ਕਿਹਦੀ ਨਾਕਾਮੀ ਸਮਝਦੇ ਹੋ? ਕਿਹਦੀ ਨਾਕਾਮੀ ਹੈ?
ਹਾਂਜੀ, ਇਹ ਪੰਜਾਬ ਬਿਜਲੀ ਬੋਰਡ ਦੀ।
ਕਿਹਦੀ ਨਾਕਾਮੀ ਹੈ?
ਬਿਜਲੀ ਬੋਰਡ ਨੂੰ ਦਰਖਾਸਤਾਂ ਦੇ ਕੇ, ਐਪਲੀਕੇਸ਼ਨਾਂ ਦੇ ਕੇ, ਕੰਪਲੇਂਟਾਂ ਕਰ ਕਰਕੇ ਹਾਰ ਗਏ ਹਾਂ, ਪਰ ਕੋਈ ਸੁਣਵਾਈ ਨਹੀਂ ਹੋ ਰਹੀ।
ਕਿਹੜਾ ਇਲਾਕਾ ਹੈਗਾ?
ਹਰੀਪੁਰਾ, ਸ਼ਰਮੇ ਚੱਕੀ ਦੇ ਕੋਲ, ਚਾਵਲਾ ਕਰਿਆਨਾ ਸਟੋਰ, ਵਿਚਕਾਰ ਸਿੰਘ ਸਟੋਰ, ਸਾਰੇ ਇਲਾਕੇ ਦੇ ਨਿਵਾਸੀ ਨਾਲ ਆ ਹੀ।
ਕੀ ਮੰਗ ਕਰਦੇ ਹੋ? ਕੀ ਮੰਗ ਕਰਦੇ?
ਮੰਗ ਇਹ ਆ ਵੀ ਸਾਡੀ ਬੱਤੀ ਸਹੀ ਹੋਵੇ, ਇਲਾਕੇ 'ਚ ਕੰਮ ਸਹੀ ਰਹਿਣ ਹੋ ਗਏ। ਇਲਾਕੇ 'ਚ ਬੱਤੀ ਆਉਂਦੀ ਨਹੀਂ ਵੀ, ਜੇ ਆਂਦੀ ਹੈ ਵੱਧ ਘੱਟ ਹੋ ਕੇ ਫਰਿੱਜਾਂ ਸੜ ਗਈਆਂ ਲੋਕਾਂ ਦੀਆਂ, ਮੋਟਰਾਂ ਸੜ ਗਈਆਂ, ਆਰ ਓ ਸੜ ਗਏ ਪਾਣੀ ਵਾਲੇ। ਇਹਨਾਂ ਦਾ ਕੌਣ ਜ਼ਿੰਮੇਵਾਰ ਹੋਏਗਾ? ਨੁਕਸਾਨ ਹੁੰਦਾ ਪਿਆ ਸਾਡਾ, ਸਾਡੀ ਦੁਕਾਨ ਦੁੱਧ ਖਰਾਬ ਹੋ ਗਏ ਨੇ।
ਸਾਰਾ ਅੱਗ ਵੀ ਨਿਕਲੀ, ਉਹ ਟਰਾਂਸਫਾਰਮਰ ਤੋਂ ਨਿਕਲੀ, ਉੱਥੋਂ ਹੀ ਚੁੱਕੀ ਰਾਤੀ ਅੱਗ ਜਦੋਂ ਚੁੱਕਿਆ ਹੈ। ਹਾਂਜੀ ਹਾਂਜੀ, ਸੁੱਚ ਚੁੱਕਿਆ।
ਇਹ ਪੰਜ ਦਿਨ ਤੋਂ ਆਣ ਨਹੀਂ ਡਈ। ਬੱਚੇ ਇੰਨੇ ਪਰੇਸ਼ਾਨ ਨੇ, ਅਸੀਂ ਝੱਲਾ ਮਾਰ ਮਾਰ ਪੰਜ ਦਿਨ ਕੱਢੇ ਆ, ਪਾਣੀ ਨਹੀਂ ਆਣ ਡਿਆ। ਇੱਕ ਜੋੜ ਲਾ ਕੇ ਜਾਂਦੇ, ਦੌੜ ਜਾਂਦੇ ਨੇ ਘਰ ਨੂੰ। ਇਹ ਤਾਂ ਤਾਰ ਪਾਓ ਨਵੀਂ ਤੇ ਫੇਰ ਸਾਨੂੰ ਵੀ ਸੁੱਖ ਹੋਏ। ਪੰਜ ਦਿਨ ਤੋਂ ਕਲਪਣ ਡਈ ਦੁਨੀਆ। ਅੱਜ ਅਸੀਂ ਰਾਹ ਬੰਦ ਕੀਤਾ ਜੇ, ਅੱਜ ਅਸੀਂ ਰਾਹ ਨਹੀਂ ਜੇ ਖੋਲਣਾ ਜਿੰਨਾ ਚਿਰ ਇਹ ਤਾਰ ਨਾ ਪਾਇਆ ਜੇਈ ਨੇ। ਇੱਥੇ ਤੜਫਣ ਡਏ ਆ।
ਕੀ ਪ੍ਰੋਬਲਮ ਹੈ?
ਇਹ ਪ੍ਰੋਬਲਮ ਤਾਰ ਦੀ ਇਹੋ ਹੀ ਵੀ ਚੰਗਿਆੜੇ ਔਤਰੀ ਸਾਰੇ ਤਾਰ ਦਾ ਹਾਲ ਵੇ ਕੀ ਹੈ। ਇੱਥੇ ਤਾਰ ਹੋਣੀ ਨਹੀਂ ਚਾਹੀਦੀ। ਨਵੀਂ ਤਾਰ ਪਾਓ ਮੋਟੀ ਤੇ ਇੱਥੇ ਖੰਭਿਆਂ 'ਚ ਪਾਓ ਬੱਚਿਆਂ ਦੀ ਬਾ- ਇੱਥੇ ਤਾਰ ਨਹੀਂ ਹੋਣੀ ਚਾਹੀਦੀ ਮੁਹੱਲੇ 'ਚ। ਇੰਨਾ ਚੰਗਿਆੜਾ ਨਿਕਲਦਾ, ਸਾਰੀਆਂ ਦੁਕਾਨਾਂ 'ਚ ਪਰੇਸ਼ਾਨ ਆ। ਆਹ ਮੁਹੱਲੇ ਦਾ ਤਾਰਾਂ ਵੇਖੋ ਇਹਨੇ ਪਾਈ ਦੀਆਂ ਕਿਸ ਤਰ੍ਹਾਂ ਜੋੜ ਮੁਹੱਲੇ ਵਾਲੇ ਆ। ਇੰਨੀ ਜਨਤਾ ਆਈ ਏ ਤੇ ਇਹ ਵੇਖੋ ਵੀ ਕਿੰਨੀ ਪਰੇਸ਼ਾਨੀ ਹੈ ਪੰਜ ਦਿਨ ਤੋਂ।
ਹੁਣ ਕੀ ਮੰਗ ਕਰਦੇ ਜੀ?
ਹੁਣ ਇਹੀ ਹੈ ਵੀ ਸਾਡੀ ਤਾਰ ਬਦਲੋ ਤੇ ਇੱਧਰ ਖੰਭੇ ਵੱਲ ਲਾਓ ਤੇ ਨਵੀਂ ਤਾਰ ਪਾਓ। ਸਾਡੀ ਤਾਰ ਨਹੀਂ ਇੱਥੇ ਮਾੜੀ ਪਾਣੀ ਚਾਹੀਦੀ। ਇਹ ਸਾਰੀ ਤਾਰ ਬਦਲੋ ਤੇ ਖੰਭਿਆਂ 'ਚ ਲਾਓ, ਗਲੀਆਂ 'ਚ ਤਾਰਾਂ ਨਹੀਂ ਹੁੰਦੀਆਂ। ਤਾਂ ਜੋੜ ਵੇਖੋ, ਇਹਦੀ ਸਾਰੀ ਜੋੜ ਦੀ ਲਾ ਵੇ ਕੀ ਹਾਲ ਹੋਇਆ।
ਸਾਰੇ ਲੋਕਾਂ ਦੀਆਂ ਬੱਤੀਆਂ।
ਨਿੱਕੀ ਨਿੱਕੀ ਵੇਖ ਜੋੜ ਕਿਸ ਤਰ੍ਹਾਂ ਨੰਗੇ, ਉਹ ਵੇਖ ਕਿੱਥੇ ਖੰਭੇ ਨਾਲ ਦੁਕਾਨ ਦੇ ਉੱਤੇ ਜੋੜ ਏ। ਆਣ ਕੇ ਵੇਖੋ ਤੇ ਜਈ ਤੇ ਆਉਂਦੇ ਹੀ ਨਹੀਂ ਇੱਥੇ ਸਰ। ਆਹੋ, ਇਹ ਜ਼ਿੰਮੇਵਾਰ ਆਪ ਇਹ ਘਰਾਂ 'ਚ ਇਹ ਬੱਤੀ ਦੇ ਆਹ ਹਾਲੇ ਮੋੜਾਂ ਦੇ ਉੱਤੇ ਲਾਇਆ ਤੇ ਜੋੜ, ਤਿੰਨ ਤਿੰਨ ਜੋੜ ਲੱਗੇ ਦੁਕਾਨਾਂ ਦੇ ਨਾਲ।
ਜਦੋਂ ਮਰਜ਼ੀ ਉੱਤੋਂ ਚੰਗਿਆੜੇ
ਨਹੀਂ, ਚੰਗਿਆੜੇ ਜੋੜ ਲਾਉਂਦੇ ਹੀ ਨਹੀਂ ਸਹੀ। ਆਣ ਕੇ ਜੋੜ ਵੇਖੋ। ਨਹੀਂ, ਇਹ ਸਾਰੇ ਤੜਫਣ ਡੇ, ਇੰਨੀ ਇੰਨੀ ਨੰਗੀ ਤਾਰ ਏ।
ਸਾਰੀ ਸਾਰੀ ਰਾਤ ਜਾ
ਸਾਰੀ ਪੰਜ ਦਿਨ ਹੋ ਗਏ ਲੋਕਾਂ ਨੂੰ ਪਰੇਸ਼ਾਨ ਹੁੰਦਿਆਂ। ਆ ਵੇਖੋ ਜਨਤਾ ਕਿਸ ਤਰ੍ਹਾਂ ਖੜੀ ਹੈ।
ਇਹ ਜਿਨ੍ਹਾਂ ਦੇ ਖੜੀਆਂ ਉਹੀ ਆ ਕੇ ਖਲੋਤੇ ਨੇ। ਇਹਨਾਂ ਕੋ ਨਾ ਤਾਰ, ਇਹ ਤਾਰ ਨਵੀਂ ਪਾਓ, ਇੱਥੋਂ ਲਾਓ, ਖੰਭਿਆਂ 'ਚ ਲਾਓ। ਆਹੋ, ਪਾਣੀ ਨਹੀਂ ਆਣ ਡਿਆ, ਸਾਰੇ ਕੱਖ ਵੀ ਨਹੀਂ ਆਉਂਦਾ। ਬੱਤੀ ਹੋਏਗੀ ਤੇ ਪਾਣੀ ਆਣਾ। ਇਹ ਕੋਈ ਜਈ ਨਹੀਂ ਸਾਡਾ ਸੁਣਦਾ, ਨਾ ਸਲਾਮਾਬਾਦ ਸੁਣਦਾ। ਇਹ ਨਵੀਂ ਤਾਰ ਪਾ ਦਿਓ ਤੇ ਇੱਧਰ ਖੰਭਿਆਂ ਵੱਲ ਪਾ ਦਿਓ, ਇੱਥੋਂ ਸਾਰੀ ਤਾਰ ਬਦਲੋ।
ਮੈਂ ਇਲਾਕਾ ਹਰੀਪੁਰਾ ਗਲੀ ਨੰਬਰ ਨੌ ਦੇ ਕੋਲ ਬੋਲਣ ਡਿਆ ਵਾਂ। ਸਾਨੂੰ ਪੰਜ ਸੱਤ ਦਿਨਾਂ ਤੋਂ ਬਿਜਲੀ ਦੀ ਬਹੁਤ ਜ਼ਿਆਦਾ ਪਰੇਸ਼ਾਨੀ ਹੈ। ਸਾਡੇ ਛੋਟੇ ਛੋਟੇ ਬੱਚੇ ਨੇ, ਜਿਹਦੇ 'ਚ ਮਾਵਾਂ ਭੈਣਾਂ ਬਜ਼ੁਰਗ ਹੈਗੀਆਂ ਨੇ, ਜਿਨ੍ਹਾਂ 'ਚ ਕੁਛ ਲੋਕ ਐਸੇ ਵੀ ਨੇ ਜਿਹੜੇ ਬਿਮਾਰ ਹੈਗੇ ਨੇ, ਜਿਹਦੇ ਕਰਕੇ ਸਾਨੂੰ ਬਹੁਤ ਪਰੇਸ਼ਾਨੀ ਆ ਰਹੀ ਹੈ ਬਿਜਲੀ ਦੀ। ਬਿਜਲੀ ਬੋਰਡ ਜਦੋਂ ਵੀ ਆਉਂਦਾ, ਇੱਕ ਤਾਰ ਟੋਟਾ ਤਾਰ ਦਾ ਪਾ ਕੇ ਆਸ਼ਵਾਸਨ ਦੇ ਜਾਂਦਾ ਕਿ ਕੋਈ ਗੱਲ ਨਹੀਂ, ਕਿ ਅਸੀਂ ਠੀਕ ਕਰ ਦਿੱਤੀ ਹੈ, ਪਰ ਇਹ ਚੀਜ਼ ਨਾ ਤਾਂ ਉਹਨਾਂ ਨੂੰ ਕੰਟਰੋਲ ਹੋ ਰਹੀ ਹੈ ਅਤੇ ਨਾ ਉਹਨਾਂ ਕੋਲ ਕੋਈ ਫਾਲਟ ਪਕੜਿਆ ਜਾ ਰਿਹਾ, ਜਿਸ ਕਰਕੇ ਇਸ ਮੁਹੱਲੇ ਵਾਲਿਆਂ ਨੂੰ ਬਹੁਤ ਪਰੇਸ਼ਾਨੀ ਹੈ। ਮੁਹੱਲੇ ਵਾਲਿਆਂ ਦਾ ਦਿਲ ਤਾਂ ਨਹੀਂ ਕਰਦਾ ਇਹ ਕੰਮ ਕਰਨ ਨੂੰ, ਪਰ ਮਜਬੂਰ ਹੋ ਕੇ ਇਹ ਕਦਮ ਉਹਨਾਂ ਨੂੰ ਚੁੱਕਣਾ ਪਿਆ, ਜਿਸ ਕਰਕੇ ਇਹ ਧਰਨਾ ਦੇਣਾ ਪਿਆ। ਮੈਂ ਹਾਂਜੀ,
ਕਾਰਨ ਜਿਹੜੀ ਰੋਜ਼ ਤਾਰ ਉੱਡ ਜਾਂਦੀ ਹੈ? ਕੀ ਕਾਰਨ ਹੈ ਜਿਹੜੀ ਰੋਜ਼ ਤਾਰ ਅੱਗ ਲੱਗਦੀ, ਤਾਰ ਉੱਡ ਜਾਂਦੀ ਹੈ? ਕੀ ਲੋਡ ਜ਼ਿਆਦਾ ਵਾ?
ਕਿਉਂਕਿ ਇਸ ਕਰਕੇ ਲੋਡ ਜ਼ਿਆਦਾ ਹੈਗਾ, ਲੋਡ ਜ਼ਿਆਦਾ, ਲੋਡ ਨੂੰ ਵੰਡਣਾ ਚਾਹੀਦਾ ਇਹਨਾਂ ਨੂੰ, ਆਪਣੇ ਤਰੀਕੇ ਨਾਲ ਬਿਜਲੀ ਬੋਰਡ ਨੂੰ ਮੇਨਟੇਨ ਕਰਨਾ ਚਾਹੀਦਾ, ਜਿਹੜਾ ਲੋਡ ਹੈ ਵੰਡਿਆ ਜਾਏ, ਸਾਰਿਆਂ ਨੂੰ ਪ੍ਰੋਪਰ ਬਿਜਲੀ ਮਿਲੇ। ਇਸ ਕਰਕੇ ਮੇਰੀ ਤਾਂ ਗੁਜ਼ਾਰਿਸ਼ ਇਹਨਾਂ ਅੱਗੇ ਇਹੋ ਹੀ ਹੈ ਕਿ ਪੰਜਾਬ ਬਿਜਲੀ ਬੋਰਡ ਨੂੰ ਕਿ ਇਸ ਕੋਈ ਤਰੀਕੇ ਨੂੰ ਅਪਣਾਉਣ, ਜਿਹਦੇ ਕਰਕੇ ਇਹ ਲੋਡ ਵੰਡਿਆ ਜਾਵੇ ਅਤੇ ਲੋਕਾਂ ਦੀ ਪਰੇਸ਼ਾਨੀ ਨੂੰ ਦੂਰ ਕੀਤਾ ਜਾਵੇ। ਲੀਡਰ ਸਾਹਿਬਾਨਾਂ ਅੱਗੇ ਹੱਥ ਜੋੜ ਕੇ ਬੜੀ ਬੇਨਤੀ ਕੀਤੀ ਜਾਂਦੀ ਹੈ ਕਿ ਇਸ ਇਲਾਕੇ ਵੱਲ ਧਿਆਨ ਦੇਣ। ਗਰੀਬ ਇਲਾਕਾ, ਇਹ ਗਰੀਬ ਇਲਾਕਾ ਤੁਹਾਨੂੰ ਅੱਗੇ ਲੈ ਕੇ ਜਾਂਦਾ, ਪਰ ਇਸ ਇਲਾਕੇ ਨੂੰ ਪਿੱਛੇ ਨਾ ਰੱਖੋ, ਅੱਖਾਂ ਤੋਂ ਦੂਰ ਨਾ ਰੱਖੋ, ਜਿਸ ਕਰਕੇ ਕਿ ਇਹ ਲੋਕ ਬਹੁਤ ਮਜਬੂਰ ਹੋ ਜਾਣ।
ਜੀ, ਮੈਂ ਆਪਣੇ ਇਲਾਕੇ ਨੂੰ ਇਹੋ ਵਿਸ਼ਵਾਸ ਦਵਾਇਆ ਕਿ ਤਿੰਨ ਦਿਨ ਤੋਂ ਨਾ ਲਾਈਟ ਬਹੁਤ ਖਰਾਬ ਕਰ ਰਹੀ ਆ। ਸਾਡੇ ਐਸਡੀਓ ਸਾਹਿਬ ਜੀ ਜਗਤਾਰ ਭਾਜੀ ਵੀ ਇੱਥੇ ਆ ਗਏ ਆ। ਇਹਨਾਂ ਨੇ ਮੌਕੇ ਦੇ ਜਿਹੜੇ ਜੇਈ ਸਾਹਿਬ ਸਾਡੇ ਫੋਨ ਨਹੀਂ ਚੁੱਕਦੇ, ਉਹਨਾਂ ਨੂੰ ਵੀ ਬੰਦੇ ਦੇ ਪੁੱਤਾਂ ਵਾਂਗੂ ਟਾਈਮ ਸਿਰ ਇੱਥੇ ਬੁਲਾਇਆ ਵਾ ਤੇ ਸਾਨੂੰ ਚਾਚਾ ਜੀ ਨੇ ਕਿਹਾ ਤੂੰ ਇੱਥੇ ਨਾਲ ਖਲੋ, ਬਾਰਾਂ ਵਜੇ ਤੱਕ ਲਾਈਟ ਸਹੀ ਹੋਊਗੀ ਜੀ, ਜੇ ਨਹੀਂ ਹੋਏਗੀ ਤੇ ਦੁਬਾਰਾ ਇੱਥੇ ਨਹੀਂ ਕੋਈ ਵਧੀਆ ਥਾਂ ਤੇ ਬਹਿ ਜਾਵਾਂਗੇ। ਠੀਕ ਆ ਭਾਜੀ, ਮੇਰਾ ਇਲਾਕੇ ਦਾ ਮੈਸੇਜ ਆ ਜੀ, ਪਰ ਲਾਈਟ ਹੋਏਗੀ ਟਾਈਮ ਸਿਰ ਸਹੀ ਹੋਏਗੀ।
ਤੇ ਅੱਗੇ ਤੋਂ ਨਿਵਾਸੀਓ, ਕਿਉਂਕਿ ਤੁਹਾਨੂੰ ਸਾਨੂੰ ਪਤਾ ਹੀ ਆ ਕਿ ਗਰਮੀ ਬਹੁਤ ਪੈ ਰਹੀ ਹੈ ਤੇ ਓਵਰਲੋਡ ਹੋ ਗਿਆ ਸਿਸਟਮ ਸਾਰਾ।
ਰਾਹੁਲ ਕਿੱਥੇ? ਰਾਹੁਲ ਕਿੱਥੇ? ਰਾਹੁਲ ਆਹੋ, ਉਹਨੂੰ ਕਹ ਗੱਡੀ ਸਿੱਧੀ ਕਰਕੇ ਲਾ, ਗੱਡੀ ਸਹੀ ਤਰ੍ਹਾਂ ਕਰਕੇ ਲਾ।
ਪਰ ਕਿਉਂਕਿ ਬਾਰ-ਬਾਰ ਕੰਪਲੇਂਟ ਆ ਰਹੀ ਹੈ ਇੱਕ ਹਫ਼ਤੇ ਤੋਂ, ਅਸੀਂ ਕੰਪਲੇਂਟ ਸਾਰੀਆਂ ਅਟੈਂਡ ਕਰਵਾਈਆਂ ਨੇ।
ਕੁਦਰਤੀ ਆ ਇਹ ਕੰਪਲੇਂਟ ਨਹੀਂ ਅਟੈਂਡ ਹੋ ਸਕੀ, ਹੁਣੇ ਕਰਵਾ ਦਿੰਦੇ ਆ, ਨਵੀਂ ਕੇਬਲ ਪਾ ਦਿੰਦੇ ਆ। ਜੇ ਫਿਰ ਵੀ ਇਸ ਤੋਂ ਇਲਾਵਾ ਵੀ ਲੋਡ ਵਧੇਗਾ, ਅਸੀਂ ਬਾਈਫਰਕੇਸ਼ਨ ਕਰਕੇ ਕਿਸੇ ਨਾ ਕਿਸੇ ਤਰ੍ਹਾਂ ਨਵੀਆਂ ਕੇਬਲਾਂ ਪਾ ਕੇ ਸਾਰਾ ਇਲਾਕਾ ਚਾਲੂ ਕਰਾਵਾਂਗੇ। ਕਿਸੇ ਨੂੰ ਕੋਈ ਲਾਂਭਾ ਨਹੀਂ ਆਏਗਾ, ਸਾਰੇ ਆਪਣੇ ਆਪਣੇ।
ਮੈਂ ਇਲਾਕਾ ਨਿਵਾਸੀ ਹਾਂ ਹਰੀਪੁਰੇ ਦਾ। ਦੇਖੋ ਜੀ, ਪੰਜ ਰਾਤਾਂ ਹੋ ਗਈਆਂ, ਰਾਤੀ ਰੋਜ਼ ਗਿਆਰਾਂ ਸਾਢੇ ਗਿਆਰਾਂ ਲਾਈਟ ਚਲੀ ਜਾਂਦੀ ਹੈ। ਕਦੀ ਸਵੇਰੇ ਤਿੰਨ ਵਜੇ ਆਉਂਦੀ ਹੈ, ਕਦੀ ਦੁਪਹਿਰੀ ਇੱਕ ਵਜ ਜਾਂਦਾ, ਕਦੀ ਬਾਰਾਂ ਵਜ ਜਾਂਦਾ, ਲੇਕਿਨ ਉਹੀ ਕੇਬਲ ਬਾਰ-ਬਾਰ ਸੜਦੀ ਹੈ। ਉੱਥੇ ਟਾਂਕੇ ਲਾ ਕੇ ਚਲੇ ਜਾਂਦੇ ਨੇ, ਆਪਣੇ ਵੱਲੋਂ ਕਰਕੇ ਜਾਂਦੇ, ਲੇਕਿਨ ਇਹ ਕੱਚਾ ਕੰਮ ਹੈ।
ਕਿਹਦੀ ਨਾਕਾਮੀ ਭਾਜੀ ਹੈ?
ਇਹ ਬਿਜਲੀ ਬੋਰਡ ਦੀ ਹੈ ਜੀ। ਵੇਖੋ, ਆਪਾਂ ਤਿੰਨ ਚਾਰ ਦਿਨ ਹੋ ਗਏ, ਪੰਜ ਦਿਨ ਹੋ ਚੱਲੇ ਆ, ਜੇਈ ਕਦੀ ਇੱਕ ਵਾਰੀ ਵੀ ਨਹੀਂ ਜੇਈ ਆਇਆ। ਜੇ ਉਹ ਆਇਆ, ਉਹਨੇ ਮੁ- ਜੇ ਮੁਆਇਨਾ ਕੀਤਾ ਉਹਨੇ ਇੱਕ ਵਾਰੀ ਆ ਕੇ, ਚਲੋ ਜੀ ਠੀਕ ਹੈ, ਚਲਾ ਗਿਆ, ਲੇਕਿਨ ਕੇਬਲ ਉੱਦਾਂ ਦੀ ਉੱਦਾਂ ਹੀ ਹੈ। ਅਸੀਂ ਚਾਹੁੰਦੇ ਹਾਂ ਸਾਰੀ ਕੇਬਲ ਸਾਰੀ ਕੇਬਲ ਚੇਂਜ ਹੋਵੇ, ਕੱਲ੍ਹ ਨੂੰ ਇੱਦਾਂ ਦੀ ਕੋਈ ਪ੍ਰੋਬਲਮ ਨਾ ਹੋਵੇ। ਫਿਰ ਇਹ ਕਹਿੰਦੇ ਆ ਲੋਡ ਵੱਧਦਾ ਏ। ਦੇਖੋ ਜੀ, ਇੰਨੇ ਸਾਲ ਹੋ ਗਏ ਆ, ਬਿਜਲੀ ਬੰਦ ਹੁੰਦੀ ਹੈ ਹਰ ਹਫਤੇ, ਕਹਿੰਦੇ ਆ ਜ਼ਰੂਰੀ ਮੁਰੰਮਤ ਹੋ ਰਹੀ ਹੈ। ਇਹਦੀ ਕਿਹੜੀ ਕਿਹੜੀ ਮੁਰੰਮਤ ਜਿਹੜੀ ਮੁੱਕਦੀ ਨਹੀਂ ਪਈ ਹਜੇ ਤੱਕ? ਕੇਬਲ ਸੜੀ ਜਾਂਦੀ ਵੀ, ਟਰਾਂਸਫਾਰਮਰ ਸੜੀ ਜਾਂਦੇ ਪਏ ਆ। ਕੱਟ ਕਾਹਦੇ ਗਲੇ ਕਾਹਦੇ ਇਰਾਦੇ ਕੱਟ ਜੇ ਤੁਹਾਡੇ ਕੋਲ ਮੁਰੰਮਤ ਨਹੀਂ? ਬੱਤੀ ਜਾਂਦੀ ਹੈ ਸਿਰਫ ਸਾਡੀ ਗਲੀ ਦੀ ਜਾਂ ਦੋ ਤਿੰਨ ਗਲੀਆਂ ਦੀ, ਬਾਕੀ ਸਾਰੇ ਮੁਹੱਲੇ ਦੀ ਬੱਤੀ ਨਹੀਂ ਜਾਂਦੀ। ਕਿ ਉੱਥੇ ਸਾਰੇ ਕੰਮ ਹੋ ਚੁੱਕੇ ਆ, ਸਾਡਾ ਟਰਾਂਸਫਾਰਮਰ ਇੱਕੋ ਰਹਿ ਗਿਆ ਜਿੱਥੇ ਨਵੇਂ ਥੰਬਲ ਨਹੀਂ ਪਾਏ ਗਏ, ਬਾਕੀ ਸਾਰੇ ਟਰਾਂਸਫਾਰਮਰ ਥੰਬਲ ਪਾਏ ਗਏ ਆ, ਇੱਥੇ ਕਿਉਂ ਨਹੀਂ ਪਾਏ ਗਏ? ਇਹਦਾ ਰੀਜ਼ਨ ਮੈਂ ਪੁੱਛਣਾ ਚਾਹੁੰਦਾ ਵਾਂ।
ਸ਼ਰਮਾ ਜੀ ਦੇ ਵੀ ਲਈ ਪਏ।
ਬੋਲੋ ਬੋਲੋ ਬੋਲੋ।
ਹਾਏ ਹਾਏ
ਰਾਜ ਬਿਜਲੀ ਬੋਰਡ, ਰਾਜ ਬਿਜਲੀ ਬੋਰਡ,
ਹਾਏ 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 ਹਾਏ।
ਬਿਜਲੀ ਬੋਰਡ ਮੁਰਦਾਬਾਦ, ਰਾਜ ਬਿਜਲੀ ਬੋਰਡ ਮੁਰਦਾਬਾਦ, ਹਾਏ ਹਾਏ ਮੁਰਦਾਬਾਦ।
ਬਿਜਲੀ ਬੋਰਡ, ਬਿਜਲੀ ਬੋਰਡ ਮੁਰਦਾਬਾਦ, ਮੁਰਦਾਬਾਦ।
ਨਾਮ ਰਾਜ ਬਿਜਲੀ ਬੋਰਡ, ਹਾਏ ਹਾਏ, ਬਿਜਲੀ ਬੋਰਡ, ਹਾਏ ਹਾਏ, ਬਿਜਲੀ ਬੋਰਡ, ਹਾਏ ਹਾਏ, ਹਾਏ ਹਾਏ, ਹਾਏ ਹਾਏ, ਬਿਜਲੀ ਬੋਰਡ, ਹਾਏ ਹਾਏ, ਬਿਜਲੀ ਬੋਰਡ, ਹਾਏ ਹਾਏ, ਹਾਏ ਹਾਏ, ਬਿਜਲੀ ਬੋਰਡ, ਹਾਏ ਹਾਏ, ਹਾਏ ਹਾਏ, ਪੰਜਾਬ ਰਾਜ ਬਿਜਲੀ ਬੋਰਡ, ਹਾਏ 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 ਹਾਏ।
ਚਾਰ ਦਿਨ ਹੋ ਗਏ।